ਆਤਮ ਹੱਤਿਆਵਾਂ ਵੱਧ ਗਈਆਂ ਨੇ, ਚੋਰੀਆਂ, ਠੱਗੀਆਂ, ਨਸ਼ੇ ਵੱਧ ਗਏ ਨੇ, ਬਿਮਾਰੀਆਂ ਵੱਧ ਗਈਆਂ ਨੇ, ਚਿੰਤਾਵਾਂ ਵੱਧ ਗਈਆਂ ਨੇ। ਤੇ ਅਸੀਂ ਸਵੇਰੇ ਸ਼ਾਮ ਨਿਤਨੇਮ ਦੀ ਬਾਣੀ ਵਿੱਚ ਵੀ ਪੜ੍ਹਦੇ ਹਾਂ, ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ, ਪਰ ਦੁੱਖ ਤੇ ਵੱਧਦੇ ਜਾਂਦੇ ਨੇ। ਆਓ ਗੁਰੂ ਸਾਹਿਬ ਨਾਲ ਗੱਲ ਕਰਕੇ ਪੁੱਛੀਏ ਕਿ ਸਤਿਗੁਰੂ ਜੀ, ਇਹ ਕਿਉਂ ਹੋ ਰਿਹਾ? ਪਾਠ ਘੱਟ ਨਹੀਂ ਹੈਗਾ। ਜਦੋਂ ਮੈਂ ਛੋਟਾ ਜਿਹਾ ਸੀ, ਕਿਤੇ ਕਿਤੇ ਸੁਖਮਨੀ ਸਾਹਿਬ ਪਾਠ ਹੁੰਦਾ ਸੀ, ਕੀਰਤਨ ਦਰਬਾਰ ਕੋਈ ਨਹੀਂ ਸੀ ਹੁੰਦਾ ਉਦੋਂ। ਹੁਣ ਤੇ ਕੀਰਤਨ ਦਰਬਾਰ ਜ਼ਿਆਦਾ ਨੇ, ਪਰ ਦੁੱਖ ਵੱਧ ਗਏ, ਮੱਥੇ ਤੇ ਸ਼ਿਕਨ ਵੱਧ ਗਈ। ਧਨ ਦੌਲਤ, ਧੀਆਂ ਪੁੱਤਰ, ਕਾਰਾਂ ਕੋਠੀਆਂ, ਭੈਣ ਭਰਾ ਅੱਜ ਵੱਧ ਹੈ। ਕੋਠੀਆਂ ਵੱਡੀਆਂ ਵੱਡੀਆਂ ਨੇ, ਕਾਰਾਂ ਵੱਡੀਆਂ ਵੱਡੀਆਂ ਨੇ। ਪਹਿਲਾਂ ਤਾਂ ਇੱਕ ਅੱਧੀ ਮਰੂਤੀ ਫੀਏਟ ਹੁੰਦੀ ਸੀ। ਧਨ ਦੌਲਤ, ਧੀਆਂ ਪੁੱਤਰ, ਕਾਰਾਂ ਕੋਠੀਆਂ, ਭੈਣ ਭਰਾ, ਪਤੀ ਪਤਨੀ, ਜ਼ਮੀਨ ਜਾਇਦਾਦ ਹੈਗਾ, ਪਰ ਸਾਡੇ ਕੋਲ ਦੇਖਿਆ ਜਾਵੇ ਤੇ ਸੁੱਖ ਤੇ ਗਿਆਨ ਨਹੀਂ ਹੈਗਾ। ਪੜ੍ਹਾਈ ਵੱਧ ਗਈ ਹੈ ਪਰ ਗਿਆਨ ਘਟ ਗਿਆ, ਕਿਉਂਕਿ ਡਾਕਟਰ ਤਾਂ ਗੁਰਦੇ ਵੇਚਣ ਲੱਗ ਪਏ, ਐਸਐਚਓ ਤਾਂ ਨਸ਼ਾ ਵੇਚਣ ਲੱਗ ਪਿਆ, ਜੱਜ ਦੋਸ਼ੀ ਨੂੰ ਛੱਡ ਰਿਹਾ। ਅਸੀਂ ਨੰਬਰਾਂ ਦੀ ਦੌੜ ਮਗਰ ਪੈ ਗਏ ਕਿ ਨੰਬਰ ਆ ਜਾਣ, ਨੰਬਰ ਆ ਜਾਣ, ਨੰਬਰ ਆ ਜਾਣ। ਇੰਨਾ ਜ਼ਿਆਦਾ ਸਮਾਜ ਨੇ ਅਸੀਂ ਇਹਨਾਂ ਬੱਚਿਆਂ ਦਾ, ਨੌਜਵਾਨ ਪੀੜ੍ਹੀ ਦਾ, ਆ ਚਿੱਟੀ ਦਾੜ੍ਹੀ ਵਾਲਿਆਂ ਨੇ ਘਾਣ ਕਰ ਦਿੱਤਾ ਵੀ ਜ਼ਿੰਦਗੀ ਜਿਉਣੀ ਛੱਡੀ ਨਹੀਂ ਇਹਨਾਂ ਨੇ। ਪਤਾ ਹੀ ਨਹੀਂ ਬੱਚਿਆਂ ਨੂੰ ਜ਼ਿੰਦਗੀ ਕੀ ਹੈ। ਨਾ ਮਾਤਾ ਪਿਤਾ ਦੇ ਪੈਰੀਂ ਹੱਥ ਲਾਉਣੇ, ਨਾ ਦਾਦਾ ਦਾਦੀ ਦੇ ਪੈਰੀਂ ਹੱਥ ਲਾਉਣੇ, ਨਾ ਉਹਨਾਂ ਕੋਲ ਬੈਠ ਕੇ ਗੱਲਾਂ ਕਰਨੀਆਂ, ਨਾ ਚਾਅ ਨਾ ਮਲਹਾਰ। ਗਾਂ ਆਪਣੀ ਵੱਛੀ ਨੂੰ ਜਨਮ ਦੇ ਕੇ ਚੱਟ ਚੱਟ ਕੇ ਮਾਰ ਦੇਵੇ, ਦੱਸੋ ਇਹ ਠੀਕ ਗੱਲ ਹੈ ਕਿ ਗਲਤ ਗੱਲ ਹੈ? ਆਵਾਜ਼ ਹੋਣੀ ਚਾਹੀਦੀ। ਠੀਕ ਗੱਲ ਹੈ ਕਿ ਗਲਤ ਗੱਲ ਹੈ?